ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਦੇ ਪੀਐਮ ਕਿਸਾਨ ਦੇ ਪੈਸੇ ਨਹੀਂ ਆਉਂਦੇ, ਉਹ ਮੇਰੇ ਨਾਲ ਗੱਲ ਕਰ ਸਕਦਾ ਜੀ। ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਛਿਆਲੀ ਅਠਾਹਠ ਨੌ ਸੌ ਬਾਹਠ। ਅਤੇ ਕੇ ਵਾਈ ਸੀ ਆਪਾਂ ਘਰ ਬੈਠੇ ਬੈਠੇ ਕਰਾਂਗੇ ਜਿਨ੍ਹਾਂ ਦੇ ਪੈਸੇ ਨਹੀਂ ਆਉਂਦੇ, ਅਤੇ ਔਨਲਾਈਨ ਜਿਨ੍ਹਾਂ ਦੀ ਨਵੀਂ ਕਿਸ਼ਤ ਸ਼ੁਰੂ ਕਰਨੀ ਹੈ, ਆਪਾਂ ਉਹਨਾਂ ਦੀ ਫਾਰਮ ਭਰਦੇ ਹਾਂ ਜੀ। ਅਤੇ ਇਹ ਸਹੂਲਤ ਬਿਲਕੁਲ ਜਾਇਜ਼ ਪੈਸੇ ਦੇ ਕੀਤੀ ਜਾਵੇਗੀ, ਪੰਜਾਹ ਰੁਪਏ ਦੇ ਵਿੱਚ। ਸੋ ਪਲੀਜ਼ ਜਿਨ੍ਹਾਂ ਦੇ ਪੈਸੇ ਨਹੀਂ ਆਉਂਦੇ, ਉਹ ਮੇਰੇ ਨਾਲ ਕਨੈਕਟ ਕਰ ਸਕਦੇ ਨੇ। PM KISAN yojana ਦੋ ਹਜ਼ਾਰ ਰੁਪਇਆ ਤੋ ਜਿਨ੍ਹਾਂ ਦੇ ਕੇ ਵਾਈ ਸੀ ਹੋਣੇ ਵਾਲੀ ਆ, ਉਹ ਵੀ ਆਪਾਂ ਕਰ ਦਿੰਦੇ ਹਾਂ, ਅਤੇ ਜਿਨ੍ਹਾਂ ਨੇ ਨਵੀਂ ਰਜਿਸਟ੍ਰੇਸ਼ਨ ਕਰਾਉਣੀ ਹੈ ਕਿਸਾਨ ਦੀ ਦੋ ਹਜ਼ਾਰ, ਉਹ ਵੀ ਆਪਾਂ ਕਰ ਦਿੰਦੇ। ਇਹਨਾਂ ਲਈ ਡਾਕੂਮੈਂਟ ਜ਼ਰੂਰੀ ਹਨ ਆਧਾਰ ਕਾਰਡ, ਪੈਨ ਕਾਰਡ ਅਤੇ ਆਪਣਾ ਫਰਦ, ਬੈਂਕ ਦੀ ਕਾਪੀ। ਇਹ ਤਿੰਨ ਚਾਰ ਚੀਜ਼ਾਂ ਚਾਹੀਦੀਆਂ ਨੇ, ਆਪਾਂ ਔਨਲਾਈਨ ਕਰਦੇ ਹਾਂ। ਅਤੇ ਜੋ ਸਭ ਤੋਂ ਜ਼ਰੂਰੀ ਚੀਜ਼ ਹੈਗੀ ਆ, ਆਧਾਰ ਕਾਰਡ ਦੇ ਨਾਲ ਮੋਬਾਇਲ ਨੰਬਰ ਜ਼ਰੂਰੀ ਹੈ। ਅਤੇ ਮੇਰਾ ਚੈਨਲ subscribe ਕਰੋ ਅਤੇ ਹੋਰ ਸਕੀਮਾਂ ਦੇ ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।